ਬਹੁਤ ਜ਼ਿਆਦਾ ਮਾੜੇ ਹਾਲਾਤ ਨੇ, ਬਹੁਤ ਜ਼ਿਆਦਾ ਮੰਜ਼ਰ ਹੈ ਜਿਹੜਾ ਖੌਫਨਾਕ ਹੈ ਪੰਜਾਬ ਦਾ।
ਉਹ ਜਿਹੜਾ ਉਤਲਾ ਜਾਲਾ ਜਿਹਾ ਨਾ, ਇੱਥੋਂ ਤੱਕ ਪਾਣੀ ਆਇਆ ਤੇ ਪਰਲੇ ਪਾਸੇ ਕਿ ਇਹਦੀ ਇਹੋ ਜਿਹੀ ਕੋਠੀ ਹੋਰ ਸੀ, ਰੋੜ ਕੇ ਲੈ ਗਿਆ।
ਅੱਛਾ।
ਮੁੱਖ ਮੰਤਰੀ ਸਾਹਿਬਾਂ ਦੇ ਸਾਹਿਬ ਮੈਂ ਹੈਲੀਕਾਪਟਰ ਦਿੱਤਾ, ਹੁਣ ਦੱਸ ਹੈਲੀਕਾਪਟਰ ਕਿਹਦੇ ਸਿਰ 'ਚ ਮਾਰੀਏ? ਕੀ ਕਰੂਗਾ ਹੈਲੀਕਾਪਟਰ? ਚੌਦਾਂ ਪਿੰਡ ਨਕਸ਼ੇ 'ਚ ਐਗਜ਼ਿਸਟ ਕਰਦੇ ਨੇ ਕਿ ਹੈਗੇ ਨੇ, ਉਹ ਦਰਿਆ 'ਚ ਗਏ। ਹੁਣ ਇਹ ਦੱਸਣਗੇ ਕਿ ਰਾਵੀ ਦੇ ਵਿੱਚ ਇੰਨਾ ਪਾਣੀ ਛੱਡਿਆ ਕਿਉਂ ਗਿਆ ਹੈ, ਕਿ ਬੀਬੀਐਮਬੀ ਦੀ ਗਲਤੀ ਹੈ ਜਾਂ ਨਹੀਂ, ਇਹਦੀ ਜਾਂਚ ਹੋਊਗੀ। ਆ ਲੋਕ ਕਿੰਨੇ ਮਰੇ ਨੇ, ਅਰਬਾਂ ਦੀ ਜਾਇਦਾਦ ਬਰਬਾਦ ਹੋ ਗਈ ਆ। ਇੱਕ ਮੰਤਰੀ ਮਿਲ ਗਿਆ ਸੀ ਇਹਨਾਂ ਦਾ, ਘੁੰਮਦਾ ਫਿਰਦਾ ਹੈਰੀਕੇ ਹੈੱਡ ਤੇ। ਮੈਂ ਉਹਨੂੰ ਕਿਹਾ, ਮੈਨੂੰ ਮਾਨ ਸਾਹਿਬ ਇੱਕ ਵਾਰੀ ਆਪਾਂ ਲੋਕਾਂ ਦਾ ਫਾਇਦਾ ਕਰ ਲਈਏ ਪਹਿਲਾਂ। ਉਹ ਮੈਂ ਕਿਹਾ ਲੋਕ ਮਰੇ ਕਿਉਂ ਨੇ, ਇਹਦਾ ਨਹੀਂ ਜਾਂਚ ਹੋਊਗੀ?
ਹੂੰ।
ਕਰਾਵਾਂਗੇ ਜੀ, ਪੱਕਾ ਕਰਾਵਾਂਗੇ। ਹੁਣ ਮੈਂ ਵੇਖਣਾ ਕਿੰਨੀ ਕੁ ਕਰਾਉਂਦੇ ਆ।
ਸਤਿ ਸ਼੍ਰੀ ਅਕਾਲ, Awaaz Panjab Tv ਦੇਖ ਰਹੇ ਹੋ ਤੁਸੀਂ, ਮੈਂ ਤਨਵੰਤ ਸਿੰਘ ਘੁਮਾਣ। ਹੜ੍ਹ ਨੇ ਪੂਰੇ ਪੰਜਾਬ ਦੇ ਵਿੱਚ ਕਹਿਰ ਮਚਾਇਆ ਹੋਇਆ ਹੈ। ਹੜ੍ਹ ਦੇ ਜਿਹੜੇ ਹਾਲਾਤ ਹੜ੍ਹ ਤੋਂ ਥੋੜਾ ਪਾਣੀ ਉਤਰਨ ਤੋਂ ਬਾਅਦ ਨੇ, ਉਹ ਬਹੁਤ ਜ਼ਿਆਦਾ ਖੌਫਨਾਕ ਨੇ, ਬਹੁਤ ਜ਼ਿਆਦਾ ਡਰਾਵਣੇ ਨੇ। ਜਾਇਜ਼ਾ ਹਾਲਾਤਾਂ ਦਾ ਲੈਣ ਦੇ ਲਈ ਬਾਈ ਅਮਿਤੋਜ ਮਾਨ ਵੀ ਪੰਜਾਬ ਦੇ ਵਿੱਚ ਹਰ ਥਾਂ ਤੇ ਜਾ ਕੇ ਦੇਖ ਰਹੇ ਨੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਸ ਤਰ੍ਹਾਂ ਲੋਕਾਂ ਦੀ ਮਦਦ ਕੀਤੀ ਜਾ ਸਕਦੀ ਹੈ। ਬਾਈ ਹੋਰੀ ਸਾਡੇ ਨਾਲ ਮੌਜੂਦ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ, ਬਹੁਤ ਜ਼ਿਆਦਾ ਮਾੜੇ ਹਾਲਾਤ ਨੇ, ਬਹੁਤ ਜ਼ਿਆਦਾ ਮੰਜ਼ਰ ਹੈ ਜਿਹੜਾ ਖੌਫਨਾਕ ਹੈ ਪੰਜਾਬ ਦਾ।
ਆਹ ਤਾਂ ਹੈ ਹੀ ਹੈ। ਤੂੰ ਰਸਤੇ 'ਚ ਆਇਆ ਹੋਵੇਗਾ ਰਮਦਾਸ ਤੋਂ ਅੱਗੇ ਗੱਡੀ ਨਿਕਲੀ ਹੋਣੀ ਹੈ ਜਾਂ ਜਿਸ ਤੇ ਵੀ ਤੂੰ ਆਇਆ, ਬੰਦੇ ਨਹੀਂ ਖੜੇ ਦੀਦੇ ਤੈਨੂੰ ਜਿਵੇਂ ਮੰਗ ਰਹੇ ਹੋਣ ਵਿਚਾਰੇ, ਉਹਨਾਂ ਦੀਆਂ ਅੱਖਾਂ 'ਚ ਕੀ ਜਿਹਾ ਹੈ ਮੰਜ਼ਰ ਹੈ ਕਿ ਉਹ ਦੇਖਦੇ ਯਾਰ ਇੱਥੋਂ ਕੁਛ ਮਿਲ ਜੂ।
ਹੂੰ। ਚਲੋ ਚਲੀਏ। ਹਾਂ,
ਇਹ ਪੰਜਾਬ ਦੇ ਲੋਕ ਨੇ, ਕਿਉਂ ਹੋਇਆ ਇਹ?
ਕੁਛ ਮਿਲ ਨਹੀਂ ਲੱਗਦੀ।
ਕਿਉਂਕਿ ਇਹਨਾਂ ਦਾ ਵਿਚਾਰਿਆਂ ਦਾ ਬਚਿਆ ਕੁਛ।
ਹੂੰ
ਕਰਨ ਕੀ, ਬੱਚੇ ਘਰੇ ਭੁੱਖੇ ਬੈਠੇ ਨੇ।
ਹੂੰ।
ਆ ਕੋਠੀ ਵੇਖ ਰਹੇ ਆ ਨਾ ਆਪਾਂ, ਉਹ ਜਿਹੜਾ ਉਤਲਾ ਜਾਲਾ ਜਿਹਾ ਨਾ, ਇੱਥੋਂ ਤੱਕ ਪਾਣੀ ਆਇਆ ਤੇ ਪਰਲੇ ਪਾਸੇ ਕਿ ਇਹਦੀ ਇਹੋ ਜਿਹੀ ਕੋਠੀ ਹੋਰ ਸੀ, ਰੋੜ ਕੇ ਲੈ ਗਿਆ, ਨਾਲ ਲੈ ਗਿਆ।
ਅੱਛਾ, ਨਾਲ ਲੈ ਗਿਆ ਰੋਡ।
ਆ ਟਰਾਲੀ ਵਿਖਾਈ ਸ਼ੇਰਾ ਇੱਧਰ, ਆ ਟਰਾਲੀ ਆ ਮਾਰੀ ਲਿਆ ਕੇ ਇੱਧਰੋਂ ਇੱਥੇ, ਤੇ ਉਹ ਦੂਰ ਤੱਕ ਉਹ ਜਿਹੜਾ ਫਰਿੱਜ ਗਏ ਆ ਉੱਥੋਂ ਤੱਕ ਫਰਿੱਜ, ਉਹ ਪਰੇ ਦਰਖਤ ਹੈ ਨਾ, ਉਹ ਸਾਹਮਣੇ ਦੇ ਦੀਦਾ ਉਹ ਫਰਿੱਜ ਹੈ।
ਹੂੰ। ਉਹ ਫਰਿੱਜ ਦਿਖਦਾ ਜੀ।
ਹਾਂ,
ਅਜੇ ਵੀ ਉੱਥੇ ਲੀਲੀ ਦੀ ਕੋਈ ਟਰਾਲੀ ਫਸੀ ਪਈ ਹੈ। ਫਰਿੱਜ ਪਈ
ਉਹ ਉੱਥੇ ਵੀ ਟਰਾਲੀ। ਇਹ ਕੀ ਹੈ?
ਸਾਡੀ ਰੁੜ ਕੇ ਗਈ ਉਹ ਪਰਲੇ ਬੰਨੇ ਕੋਲ ਟਰਾਲੀ ਹੈ।
ਆ ਇੱਕ ਮਿੰਟ, ਆ ਇੱਧਰ ਰਾਵੀ ਹੈ,
ਨਹੀਂ ਨਹੀਂ।
ਹੂੰ
ਦੋ ਤੋਂ ਤਿੰਨ ਕਿਲੋਮੀਟਰ ਦੂਰ ਹੈ।
ਹੂੰ
ਆ ਤੁਸੀਂ ਬੰਨ ਹੈ, ਇੱਕ ਇੱਧਰ ਹੈਗਾ ਬੰਨ।
ਹੂੰ
ਹੁਣ ਇਹ ਦੱਸਣਗੇ ਕਿ ਰਾਵੀ ਦੇ ਵਿੱਚ ਇੰਨਾ ਪਾਣੀ ਛੱਡਿਆ ਕਿਉਂ ਗਿਆ ਹੈ, ਕਿ ਬੀਬੀਐਮਬੀ ਦੀ ਗਲਤੀ ਹੈ ਜਾਂ ਨਹੀਂ, ਇਹਦੀ ਜਾਂਚ ਹੋਊਗੀ।
ਹੂੰ
ਅਸੀਂ ਇਕੱਲੀ ਇਹਦੀ ਨਹੀਂ ਗੱਲ ਕਰ ਰਹੇ, ਅਸੀਂ ਪੌਂਗ ਦੀ ਵੀ ਗੱਲ ਕਰ ਰਹੇ ਹਾਂ, ਅਸੀਂ ਭਾਖੜਾ ਦੀ ਵੀ ਗੱਲ ਕਰ ਰਹੇ ਹਾਂ।
ਹੂੰ ਚਾਹੀਦੀ ਕਹਿੰਦੇ।
ਔਰ ਇਹ ਗਲਤੀ ਦੋ ਹਜ਼ਾਰ ਤੇਈ ਚ ਵੀ ਹੋਈ ਸੀ।
ਹੂੰ।
ਜੇ ਤੇਈ ਚ ਗਲਤੀ ਹੋਣ ਤੋਂ ਬਾਅਦ ਤੁਸੀਂ ਜਾਂਚ ਨਹੀਂ ਕੀਤੀ ਤਾਂ ਹੁਣ ਕਰੋਗੇ?
ਦਵਾਈ ਹੂੰ
ਆ ਲੋਕ ਕਿੰਨੇ ਮਰੇ ਨੇ, ਅਰਬਾਂ ਦੀ ਜਾਇਦਾਦ ਬਰਬਾਦ ਹੋ ਗਈ ਆ। ਆ ਝੋਨਾ ਛੱਡ, ਇਹਨਾਂ ਦੀ ਵਿਚਾਰਿਆਂ ਦੀ ਕਣਕ ਬੀਜ ਲੈਣ, ਤਕੜੇ ਹੋਣਗੇ।
ਢੋਲਾਂ 'ਚ ਪਈ ਕਣਕ ਵੀ ਖਰਾਬ ਹੋ ਗਈ।
ਇੱਥੇ ਤੇਰੇ ਆਉਣ ਤੋਂ ਪਹਿਲਾਂ ਮਾੜਾ ਜਿਹਾ ਦਿਨ ਸਾਫ਼ ਸੀਗਾ, ਇੱਥੇ ਕਣਕ ਖੁੱਲੀ ਰੱਖੀ ਸੀ ਇਹਨਾਂ ਨੇ, ਮੁਸ਼ਕ ਮਾਰਦਾ ਸੀ, ਸੜਕ ਤੇ ਵਿਛਾਈ ਹੋਈ ਸੀ।
ਮੈਂ ਦੇਖਿਆ ਚਾਰ ਪੰਜ ਭੜੋਲੇ ਪਏ। ਹੂੰ ਸੜਕ ਤੇ ਵਿਛਾਈ ਜਾਂਦੀ। ਹੂੰ
ਪੂਰੇ ਪਿੰਡ ਦੇ ਵਿੱਚ ਅੱਠ ਅੱਠ ਨੌ ਨੌ ਫੁੱਟ ਪਾਣੀ ਸੀਗਾ। ਕਾਹਦੇ ਕਰਕੇ? ਸਤਾਰਾਂ ਤਰੀਕ ਨੂੰ ਰਾਵੀ ਦੇ ਵਿੱਚ ਜੋ ਲੈਵਲਿੰਗ ਸੀ ਉਹਦੀ ਪੰਜ ਸੌ ਸਤਾਈ ਫੁੱਟ ਹੁੰਦੀ ਹੈ, ਪੰਜ ਸੌ ਇੱਕੀ ਫੁੱਟ ਹੋ ਗਈ ਸੀਗੀ, ਤੇ ਜਿਹੜਾ ਆਊਟ ਇਨਫਲੋ ਸੀਗਾ ਉਹ ਚਾਲੀ ਹਜ਼ਾਰ ਕਿਊਸਿਕ ਸੀ, ਜਿਹੜਾ ਆਊਟਫਲੋ ਸੀ ਉਹ ਅੱਠ ਹਜ਼ਾਰ ਅੱਠ ਸੌ ਕਿਊਸਿਕ ਸੀ।
ਹੂੰ
ਇਹ ਰੀਜ਼ਨ ਦੱਸਣਗੇ, ਜਦ ਕਿ ਉਹਦਾ ਲੈਵਲਿੰਗ ਪੰਜ ਸੌ ਇੱਕੀ ਫੁੱਟ ਸੀਗੀ। ਕਿਉਂ ਭਾਈ ਤੁਸੀਂ ਅਗਸਤ ਦੇ ਵਿੱਚ ਉਹਦੀ ਲੈਵਲਿੰਗ ਇੰਨੀ ਕਿਉਂ ਕਰ ਲਈ, ਜਦ ਕਿ ਮੌਨਸੂਨ ਤਾਂ ਬਾਕੀ ਹੈ, ਸਤੰਬਰ 'ਚ ਹੋਣੀ ਚਾਹੀਦੀ ਆ ਉਹ।
ਹੂੰ
ਇਹਨਾਂ ਦੇ ਬਹੁਤ ਸਾਰੇ ਜਿਹੜੇ ਪਹਿਲਾਂ ਹੈੱਡ ਰਹੇ ਨੇ, ਮੈਂ ਉਹਨਾਂ ਨਾਲ ਵੀ ਗੱਲ ਕੀਤੀ ਆ, ਉਹ ਕਹਿੰਦੇ ਜੀ ਅਸੀਂ ਕਦੇ ਵੀ ਸਤੰਬਰ ਤੋਂ ਪਹਿਲਾਂ ਇਹ ਲੈਵਲਿੰਗ ਕਰਦੇ ਹੀ ਨਹੀਂ ਸੀ।
ਹੂੰ ਹੂੰ
ਇਸੇ ਲਈ ਮਤਲਬ ਉਹ ਬੰਦੇ ਆਉਂਦੇ, ਜਦੋਂ ਅਠਾਸੀ 'ਚ ਆਇਆ ਸੀਗਾ, ਬਹੁਤ ਵੱਡਾ ਫਲੱਡ ਸੀ, ਉਦੋਂ ਉਹ ਸਤੰਬਰ 'ਚ ਆਇਆ ਸੀ।
ਹੂੰ
ਤੇ ਸਾਡਾ ਰੱਬ ਦੇ ਅੱਗੇ ਤਾਂ ਕਿਸੇ ਦਾ ਦੋਸ਼ ਨਹੀਂ ਆ ਗਿਆ, ਪਰ ਇਹ ਤਾਂ ਅਗਸਤ ਦੇ ਵਿੱਚ ਲੈਵਲ ਚੱਕੀ ਬੈਠੇ ਆ।
ਹੂੰ
ਮੈਨੂੰ ਦੱਸ, ਆਹ ਜਿਹੜੀ ਕੋਠੀ ਦਾ ਹਾਲ ਵੇਖ ਰਹੇ ਆ, ਇਸ ਪਿੰਡ ਦਾ ਹਾਲ ਵੇਖ ਰਹੇ ਆ, ਟਰਾਲੀ ਜਾਂ ਸਾਰੀ ਫਸਲ ਜਾਂ ਜੋ ਆ ਤਬਾਹੀ ਹੈ, ਔਰ ਸੜਕ ਦੇ ਟੁਕੜੇ ਟੁਕੜੇ ਕੀਤੇ ਪਏ ਆ, ਇਹ ਕਾਹਦੇ ਕਰਕੇ?
ਹੂੰ
ਮੀਂਹ ਕਰਕੇ ਹੈ ਜੀ? ਨਹੀਂ, ਇਹ ਜਿਹੜਾ ਬੰਨ ਛੱਡਿਆ ਗਿਆ ਆ, ਰਾਵੀ ਦਾ ਪਾਇਆ ਪਾਣੀ ਆਇਆ ਇਹਦੇ ਚ।
ਹੂੰ ਹੂੰ ਹੂੰ
ਇਹਨਾਂ ਨੂੰ ਪੁੱਛੋ ਕਿੰਨੇ ਘੰਟੇ ਚ ਪਾਣੀ ਆ ਗਿਆ, ਇਹਦਾ ਭੱਜ ਕੇ ਬਚੇ ਨੇ ਵਿਚਾਰੇ ਚੜ ਕੇ। ਤਾਂ
ਕਹਿੰਦੇ ਸਾਨੂੰ ਭੱਜ ਕੇ ਜਾਨ ਬਚਾਉਣੀ ਪਈ ਹੈ, ਸਾਨੂੰ ਇਹ ਵੀ ਨਹੀਂ ਸਮਾਂ ਲੱਗਿਆ ਕਿ ਅਸੀਂ ਅੰਦਰੋਂ ਕੋਈ ਜ਼ਰੂਰੀ ਸਮਾਨ ਹੈ ਜਿਹੜਾ ਉਹ ਵੀ ਕੱਢ ਲਈਏ।
ਹੁਣ ਇਹ ਦੱਸਣਗੇ ਇਹ ਪਾਣੀ ਮੀਂਹ ਦਾ ਸੀ, ਇਹ ਬੰਨ ਦਾ ਪਾਣੀ ਹੈ, ਤੇ ਕਿਉਂ ਛੱਡਿਆ ਗਿਆ?
ਹੂੰ
ਇਹਦੀ ਜਾਂਚ ਹੋਊਗੀ। ਅਸੀਂ ਤੇਈ ਦੇ ਵਿੱਚ ਵੀ ਇਹ ਹੋਇਆ ਸੀ, ਤੇਈ ਦੇ ਵਿੱਚ ਪੌਂਗ ਡੈਮ ਦਾ ਲੈਵਲ ਬਿਲਕੁਲ ਐਜ ਤੇ ਸੀ, ਇਨਫਲੋ ਕਿੰਨਾ ਸੀ?
ਹੂੰ ਹੂੰ
ਬਹੁਤ ਜ਼ਿਆਦਾ, ਤੇ ਆਊਟਫਲੋ ਕਿੰਨਾ ਸੀ? ਅਠਾਰਾਂ ਹਜ਼ਾਰ ਕਿਊਸਿਕ, ਅਠਾਰਾਂ, ਸਤਾਰਾਂ, ਅਠਾਰਾਂ, ਔਰ ਫਿਰ ਸਡਨਲੀ ਸਤਾਸੀ ਹਜ਼ਾਰ ਕਿਊਸਿਕ, ਫਿਰ ਇੱਕ ਲੱਖ ਇਕਤਾਲੀ ਹਜ਼ਾਰ ਕਿਊਸਿਕ, ਫਿਰ ਇੱਕ ਲੱਖ ਤੀਹ ਹਜ਼ਾਰ ਕਿਊਸਿਕ।
ਹੂੰ
ਇਹ ਤੇਈ ਦੀ ਗੱਲ ਕਰ ਰਿਹਾ ਮੈਂ। ਤੇ ਜਿਹੜਾ ਬਿਆਸ ਹੈ, ਬਿਆਸ ਕਦੇ ਵੀ ਨੱਬੇ ਹਜ਼ਾਰ ਕਿਊਸਿਕ ਤੋਂ ਉੱਤੇ ਚੱਲਦਾ ਨਹੀਂਗਾ, ਫਲੱਡ ਬਣ ਜਾਂਦਾ ਹੈ।
ਹੂੰ ਹੂੰ
ਐਂ ਹੀ ਆ ਰਾਵੀ ਦਾ ਵੀ ਇਹ ਮਸਲਾ। ਇਹ ਕਿਉਂ ਛੱਡਿਆ ਜਾਂਦਾ ਇੰਨਾ?
ਜਦੋਂ ਜਦੋਂ ਉਹੀ ਗੱਲ ਹੈ ਨਾ ਕਿ ਤੇਈ ਦੇ ਵਿੱਚ, ਚਲੋ ਮੰਨ ਲਿਆ ਵੀ ਤੇਈ ਦੇ ਵਿੱਚ ਉਹਨਾਂ ਦੇ ਵੱਲੋਂ ਤਿਆਰੀ ਨਹੀਂ ਸੀ ਇਸ ਤਰ੍ਹਾਂ ਦੀ, ਪਰ ਜਦੋਂ ਆਪਾਂ ਇੱਕ ਚੀਜ਼ ਦਾ ਨਤੀਜਾ ਦੇਖ ਲੈਂਦੇ ਹਾਂ, ਰਿਜ਼ਲਟ ਦੇਖ ਲੈਂਦੇ ਹਾਂ, ਉਸ ਤੋਂ ਬਾਅਦ ਅਗਲੇ ਸਮੇਂ ਤਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਇਹਦਾ ਨਤੀਜਾ ਕੀ ਨਿਕਲੂਗਾ।
ਉਹ ਜਿਹੜਾ ਅਸੀਂ ਚਿੱਠੀਆਂ ਲਿਖੀਆਂ ਇਹਨਾਂ ਨੂੰ ਤੇਈ ਵੇਲੇ ਕਿ ਇਹਦੀ ਜਾਂਚ ਕਰਾਓ, ਇੱਕ ਨਹੀਂ ਪਤਾ ਨਹੀਂ ਕਿੰਨੀਆਂ ਲਿਖੀਆਂ, ਕਰਾਈ ਨਹੀਂ।
ਹੂੰ
ਹੁਣ ਇੱਥੇ ਮੈਨੂੰ ਇੱਕ ਮੰਤਰੀ ਮਿਲ ਗਿਆ ਸੀ ਇਹਨਾਂ ਦਾ, ਘੁੰਮਦਾ ਫਿਰਦਾ ਹੈਰੀਕੇ ਹੈੱਡ ਤੇ। ਮੈਂ ਉਹਨੂੰ ਕਿਹਾ, ਮੈਨੂੰ ਮਾਨ ਸਾਹਿਬ ਇੱਕ ਵਾਰੀ ਆਪਾਂ ਲੋਕਾਂ ਦਾ ਫਾਇਦਾ ਕਰ ਲਈਏ ਪਹਿਲਾਂ।
ਹੂੰ
ਉਹ ਮੈਂ ਕਿਹਾ ਲੋਕ ਮਰੇ ਕਿਉਂ ਨੇ, ਇਹਦਾ ਨਹੀਂ ਜਾਂਚ ਹੋਊਗੀ?
ਹੂੰ ਹੂੰ
ਕਰਾਵਾਂਗੇ ਜੀ, ਪੱਕਾ ਕਰਾਵਾਂਗੇ। ਹੁਣ ਮੈਂ ਵੇਖਣਾ ਕਿੰਨੀ ਕੁ ਕਰਾਉਂਦੇ ਆ ਇਹ।
ਔਰ ਅਸੀਂ ਇਹਨਾਂ ਦੀ ਜਾਨ ਨਹੀਂ ਛੱਡਣੀ, ਔਰ ਜਾਨ ਪੰਜਾਬ ਵਾਲਿਆਂ ਨੂੰ ਛੱਡਣੀ ਵੀ ਨਹੀਂ ਚਾਹੀਦੀ, ਕਿਉਂ ਵਿਚਾਰੇ ਬਰਬਾਦ ਹੋਏ ਨੇ ਔਰ ਇਹੀ ਹੋਏ ਨੇ ਇਕੱਲੇ, ਕੋਈ ਹਿਸਾਬ ਕਿਤਾਬ ਹੈ?
ਨਹੀਂ, ਕੋਈ ਹਿਸਾਬ ਨਹੀਂ। ਤਰਨ ਤਾਰਨ ਤੋਂ
ਔਰ ਫਿਰ ਵੇਖ ਦੁੱਖ ਦੀ ਗੱਲ, ਮੁੱਖ ਮੰਤਰੀ ਸਾਹਿਬ ਆਂਦੇ ਸਾਹਿਬ ਮੈਂ ਹੈਲੀਕਾਪਟਰ ਦੇਤਾ। ਹੁਣ ਦੱਸ ਹੈਲੀਕਾਪਟਰ ਕਿਹਦੇ ਸਿਰ 'ਚ ਮਾਰੀਏ? ਕੀ ਕਰੂਗਾ ਹੈਲੀਕਾਪਟਰ? ਆ ਅੱਜ ਮੈਂ ਪੜ੍ਹ ਰਿਹਾ ਸੀ ਇੱਕ ਮੁੰਡੇ ਦਾ, ਉਹ ਆਂਦੇ ਜੀ ਸਾਡੀ ਸੀਗੀ ਜ਼ਮੀਨ, ਆ ਸਾਡਾ ਸ਼ੈੱਡ ਸੀਗਾ, ਉੱਤੋਂ ਸਿੱਟਤਾ ਖਾਣ ਵਾਲਾ ਸਮਾਨ, ਸ਼ੈੱਡ ਟੁੱਟ ਗਿਆ। ਉਹ ਤਾਂ ਸ਼ੁਕਰ ਹੈ ਥੱਲੇ ਨਹੀਂ ਕੋਈ ਬੈਠਾ ਸੀਗਾ। ਆਹ ਕੰਮ ਹੈ। ਇੱਥੇ ਹੈਲੀਕਾਪਟਰ ਦੀ ਲੋੜ ਨਹੀਂ ਗੀ, ਇਹਨਾਂ ਨੂੰ ਲੋੜ ਹੈ ਵਿਚਾਰਿਆਂ ਨੂੰ ਹਜ਼ਾਰਾਂ ਕਰੋੜ ਦੀ।
ਅਸੀਂ ਕੀ ਹੈਲੀਕਾਪਟਰਾਂ ਦਾ ਕਰਨਾ?
ਕੀ ਇਹ ਪੰਜਾਬ ਦਾ ਡਿਜ਼ਾਸਟਰ ਬਣਾਇਆ ਗਿਆ ਹੈ? ਕੀ ਇਹ ਰਾਸ਼ਟਰੀ ਆਪਦਾ ਬਣਾ ਕੇ ਸੈਂਟਰ ਗਵਰਨਮੈਂਟ ਨੇ ਅਨਾਉਂਸ ਕੀਤਾ ਹੈ? ਮੋਦੀ ਨੇ ਤਾਂ ਕੱਲ ਗੱਲ ਕੀਤੀ ਇਹਦੇ ਨਾਲ ਰਾਤ ਨੂੰ। ਕੋਈ ਸੈਂਟਰ ਦਾ ਮਿਨਿਸਟਰ ਆ ਕੇ ਵੇਖ ਰਿਹਾ ਇੱਥੇ ਕੀ ਹੋ ਰਿਹਾ? ਵੇਖਿਆ ਕਿਸੇ ਨੇ?
ਕੋਈ ਨਹੀਂ।
ਇਹ ਗਲਤੀ ਕਿਹਦੀ ਹੈ? ਬੀਬੀਐਮਬੀ ਦੀ। ਜੇ ਨਹੀਂ ਕੀ ਤਾਂ ਜਾਂਚ ਕਰ ਲੈਣ ਔਰ ਜੁਡੀਸ਼ੀਅਲ ਜਾਂਚ ਕਰਾਉਣ ਨੂੰ ਸਾਡੇ ਪੰਜਾਬ ਦੇ ਬੰਦੇ ਉਹਦੇ ਵਿੱਚ ਹੋਣੇ ਚਾਹੀਦੇ ਆ। ਇੱਕ ਟਾਈਮ ਫਿਕਸ ਕਰਨ ਔਰ ਦੱਸਣ। ਜਿਹੜਾ ਲੈਵਲਿੰਗ ਹੁੰਦਾ ਹੈ, ਜਿਹੜੀ ਇਨਫਲੋ ਤੇ ਆਊਟਫਲੋ ਹੈ, ਉਹ ਪਾਰਦਰਸ਼ੀ ਹੋਣਾ ਚਾਹੀਦਾ। ਜਿਹੜਾ ਸੇਫਟੀ ਬੰਨ ਐਕਟ ਹੈ ਉਹਦੇ ਵਿੱਚ ਮੈਂਸ਼ਨ ਹੈ।
ਪਰ ਜਦੋਂ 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 ਅਸੀਂ ਸਰਕਾਰੀ ਅਧਿਕਾਰੀ ਕੋਈ ਵੀ ਜਿਹੜੇ ਮੰਤਰੀਆਂ ਨੂੰ ਸਵਾਲ ਕਰਦੇ ਆ, ਉਹ ਕਹਿੰਦੇ ਵੀ ਪਹਿਲਾਂ ਆਪਾਂ ਸਥਿਤੀ ਸੰਭਾਲ ਲਈਏ, ਬਾਅਦ ਚ ਇਹਦੇ ਬਾਰੇ ਗੱਲ ਕਰਾਂਗੇ।
ਸਥਿਤੀ ਬਣੀ ਕਿਉਂ, ਇਹਦੀ ਗੱਲ ਨਹੀਂ ਕਰਨਗੇ।
ਰੌਲਾ ਇਹੀ ਹੈ ਨਾ ਕਿ ਸਥਿਤੀ ਜਿਹੜੀ
ਉਹਨਾਂ ਨੂੰ ਕਹੋ ਚੱਲ ਇੱਕ ਗੱਲ ਦੱਸ ਦਿਓ, ਅਸੀਂ ਤੁਹਾਡੇ ਨਾਲ ਲੱਗੇ ਹੀ ਹੋਏ ਹਾਂ, ਕੀ ਤੁਸੀਂ ਇਹ ਦੱਸੋਗੇ ਕਿ ਕਿਸ ਦਿਨ ਇਹਦੀ ਗੱਲ ਕਰੀਏ ਤੁਹਾਡੇ ਨਾਲ ਤੇ ਤੁਸੀਂ ਗੱਲ ਦਾ ਜਵਾਬ ਦੇ ਲੂੰਗੇ? ਅਸੀਂ ਪੁੱਛ ਕੇ ਉਹਨੇ ਕਿ ਤੁਸੀਂ ਗੱਲ ਤਾਂ ਕਰਦੇ ਹੀ ਨਹੀਂ, ਤੁਸੀਂ ਤਾਂ ਡਰਾਮਾ ਕਰਦੇ ਹੋ।
ਨਹੀਂ। ਹੂੰ ਹੂੰ
ਮੈਂ ਤੁਹਾਨੂੰ ਦੱਸ ਰਿਹਾ ਵੀ ਇਹ ਸਿੱਧੇ ਤੁਹਾਨੂੰ ਡਾਟਾ ਦੀ ਗੱਲ ਕਰ ਰਿਹਾ। ਇਹ ਹੋਇਆ ਦਸ ਦਿਨ ਜੇ ਗਲਤ ਬੋਲ ਰਹੇ ਆ ਤਾਂ ਤੇਈ ਚ ਗਲਤ ਬੋਲਿਆ ਤਾਂ ਦਸ ਦਿਨ, ਹੁਣ ਦਸ ਦਿਨ। ਇਹਨਾਂ ਦੇ ਜਿਹੜੇ ਪੁਰਾਣੇ ਇੰਜੀਨੀਅਰ ਨੇ ਉਹ ਬੋਲ ਰਹੇ ਨੇ, ਉਹਦੇ ਯਾਰ ਅਸੀਂ ਕਦੇ ਵੀ ਲੈਵਲ ਸਪਟੰਬਰ ਤੋਂ ਪਹਿਲਾਂ ਅਪ ਨਹੀਂ ਕੀਤਾ ਸੀ, ਕਿਉਂਕਿ ਮੌਨਸੂਨ ਹੁੰਦੀ ਹੈ, ਪਹਾੜਾਂ ਤੋਂ ਪਾਣੀ ਆਉਂਦਾ ਹੈ, ਤਾਂ ਸੰਭਾਲ ਸਕੀਏ। ਇਹਨਾਂ ਦੀਆਂ ਬੇਵਕੂਫੀਆਂ ਜਾਂ ਇਹਨਾਂ ਦੀ ਸਾਜ਼ਿਸ਼ ਭੁਗਤ ਕੌਣ ਰਹੇ ਆ ਵਿਚਾਰੇ? ਆ ਘੋਨੇ ਵਾਲਾ ਪਿੰਡ ਹੈ,
ਹੂੰ
ਇੱਧਰ ਰਾਵੀ ਹੈ ਦੋ ਕਿਲੋਮੀਟਰ ਦੂਰ, ਇੱਧਰ ਗੁਰਦਾਸਪੁਰ ਦੀ ਹੱਦ ਹੈ। ਦੋ ਧੋਸੀ ਬੰਨੇ, ਇਦੋਂ ਪਿੱਛੇ ਜਿੰਨੇ ਪਿੰਡ ਨੇ, ਇਹ ਪੂਰੇ ਪਿੰਡ 'ਚ ਦਸ ਦਸ ਫੁੱਟ ਪਾਣੀ ਵੜ ਗਿਆ, ਖਾਣ ਨੂੰ ਕੱਖ ਨਹੀਂ, ਉਦੋਂ ਪਰਲੇ ਪਿੰਡਾਂ 'ਚ ਵੀ ਨਹੀਂਗਾ।
ਅਸੀਂ ਇੱਕ ਘਰ 'ਚ ਹੁਣ ਗੱਲ ਕਰਕੇ ਆਏ ਹਾਂ, ਕਹਿੰਦੇ ਸਵੇਰ ਦੀ ਚਾਹ ਵੀ ਅਸੀਂ ਮਸਾਂ ਬਣਾ ਕੇ ਪੀਤੀ ਹੈ, ਸਾਡੇ ਕੋਲੇ ਬੱਚੇ ਭੁੱਖੇ ਬੈਠੇ ਨੇ ਸਵੇਰ ਦੇ, ਸਵੇਰ ਦਾ ਕੁਛ ਖਾਣ ਨੂੰ ਨਹੀਂ ਹੈਗਾ, ਤੇ ਘਰ ਦੇ ਵਿੱਚੋਂ ਬੱਚਿਆਂ ਦੇ ਸਰਟੀਫਿਕੇਟ ਤੱਕ ਜਿਹੜੇ ਗੁੰਮ ਹੋ ਗਏ ਨੇ, ਕੁਛ ਵੀ ਅਜਿਹੀ ਚੀਜ਼ ਨਹੀਂ ਜਿਹੜੀ ਆਪਾਂ ਕਹਿ ਸਕੀਏ ਕਿ ਘਰ ਦੇ ਵਿੱਚ ਬਚੀ ਹੈ।
ਕੀ ਇਹ ਦੱਸਣਗੇ ਕਿ ਰਿਲੀਫ ਕੈਂਪ ਕਿੱਥੇ ਹੈ ਪੰਜਾਬ ਗਵਰਨਮੈਂਟ ਦਾ ਜਾਂ ਸੈਂਟਰ ਗਵਰਨਮੈਂਟ ਦਾ?
ਹੈ ਹੀ ਨਹੀਂ, ਸਾਨੂੰ ਤਾਂ ਕਿਤੇ ਨਜ਼ਰ ਨਹੀਂ ਆਇਆ ਰਸਤੇ 'ਚ,
ਰਿਲੀਫ ਕੈਂਪ ਹੈਗਾ ਕਿਤੇ ਜਿੱਥੇ ਆਪਾਂ ਜਾ ਸਕੀਏ,
ਰਸਤੇ 'ਚ ਨਜ਼ਰ ਹੀ ਨਹੀਂ ਆਇਆ ਸਾਨੂੰ ਕਿਤੇ।
ਜਿੱਥੇ ਇਹਨਾਂ ਬੰਦਿਆਂ ਦੇ ਲੋਕ ਜਾ ਕੇ ਰਹਿ ਸਕਣ? ਹੈਗਾ ਰਿਲੀਫ ਕੈਂਪ ਕਿਤੇ?
ਕੋਈ ਇਹੋ ਜਿਹੀ ਇਹਨਾਂ ਦੀ ਰੈਸਕਿਊ ਟੀਮ ਕਿਤੇ ਨਜ਼ਰ ਆ ਰਹੀ ਹੈ ਕਿ ਜੋ ਫਸੇ ਹੋਣ ਤਾਂ ਉਹਨਾਂ ਨੂੰ ਬਾਹਰ ਕੱਢ ਸਕਣ? ਅਸੀਂ ਸੀਗੇ ਉਧਰ ਹਰੀਕੇ ਹੈੱਡ ਦੇ ਨਾਲ ਫਿਰੋਜ਼ਪੁਰ ਨੂੰ ਜਾਣ ਵੇਲੇ ਪਿੰਡਾਂ 'ਚ।
ਸੜਕਾਂ ਦੇ ਰੋਡਾਂ ਦੇ ਉੱਤੇ ਗੇੜੀ ਦੇ ਕੇ ਨਿਕਲ ਜਾਂਦੀ। ਟੀਮਾਂ ਇਹਨਾਂ ਦੀਆਂ ਰੋਡ ਦੇ ਉੱਤੋਂ ਗੇੜੀ ਦੇ ਕੇ ਨਿਕਲ ਜਾਂਦੀ, ਜਿੱਥੇ ਲੋੜ ਉੱਥੇ ਨਹੀਂ ਵੜਿਆ।
ਹਾਂਜੀ, ਆ ਉੱਥੇ ਤਾਂ ਵੜਦੇ ਹੀ ਨਹੀਂ।
ਹੂੰ
ਹੁਣ ਉਹ ਉੱਥੇ ਅਸੀਂ ਇੱਕ ਕਿਸ਼ਤੀ ਲਈ, ਕਿਸ਼ਨ ਸਿੰਘ ਵਾਲਾ ਬਸਤੀ ਜਾਂ ਪਿੰਡ ਕਹਿ ਲਓ ਤੁਸੀਂ, ਅਸੀਂ ਉੱਥੇ ਦੋ ਕਿਲੋਮੀਟਰ ਗਏ ਸੀ ਉਹਦੇ 'ਚ, ਅੱਗੇ ਛੇ ਕਿਲੋਮੀਟਰ ਹੋਰ ਸੀਗਾ, ਪਿੰਡ ਹੀ ਪਿੰਡ ਸੀ ਉੱਥੇ।
ਹੂੰ ਹੂੰ
ਉੱਥੇ ਆਈ ਇਹਨਾਂ ਦੀ ਬੋਟ, ਇੱਕ ਗੇੜਾ ਮਸਾਂ ਲਾਉਂਦੀ ਸੀਗੀ ਦਿਨ 'ਚ, ਤੇ ਵਿਚਾਰਿਆਂ ਨੇ ਪਿੰਡ ਵਾਲਿਆਂ ਨੇ ਆਪਦੀ ਬਣਾਈ ਹੋਈ ਆ ਪੱਕੀ, ਉਹਦੇ ਅਸੀਂ ਚਾਲੀ ਵਾਰੀ ਡੁੱਬ ਚੁੱਕੇ ਆ ਸੱਤਰ ਸਾਲਾਂ 'ਚ, ਕਿਉਂਕਿ ਉਹ ਗੇਮ ਹੀ ਵੱਖਰੀ ਹੈ। ਉਹਦੇ ਪ੍ਰਧਾਨ ਨੇ ਇਹ ਇਹ ਜਿਹੜੀ ਜ਼ਮੀਨ ਆ ਨਾ, ਇਹ ਸਾਰੀ ਦਰਿਆਵਾਂ ਦੇ ਥੱਲੇ ਇਹਨਾਂ ਦੀ ਮਾਲਕੀ ਹੈ। ਉਹ ਬਿਆਸ 'ਚ ਵੀ, ਰਾਵੀ 'ਚ ਵੀ ਤੇ ਸਤਲੁਜ 'ਚ ਵੀ ਮਾਲਕੀ ਦੀ ਜ਼ਮੀਨ ਹੈ, ਕਿਉਂਕਿ ਦਰਿਆ ਕੀ ਹੁੰਦੇ ਸੀ, ਹਿਲਦੇ ਜੁਲਦੇ ਰਹਿੰਦੇ ਸੀ।
ਇਹਨਾਂ ਦੀ। ਹੂੰ ਹੂੰ
ਜਦੋਂ ਆ ਪਚਵੰਜਾ ਦੇ ਵਿੱਚ ਪੂਰਾ ਇਹਨਾਂ ਨੇ ਲਿਆ ਕੇ ਬੀਬੀਐਮਬੀ ਛਿਆਹਠ ਚ ਦੇਤਾ, ਉਦੋਂ ਪਹਿਲਾਂ ਜਦੋਂ ਆ ਹਰੀਕੇ ਹੈੱਡ ਬਣ ਗਿਆ ਤੇ ਇਹਨਾਂ ਨੇ ਦਰਿਆ ਹਿਲਦੇ ਜੁਲਦੇ ਫਿਕਸ ਕਰਤੇ।
ਹੂੰ
ਆ ਧੁੱਸੀ ਬੰਨ ਉਹਨਾਂ ਦੀ ਦੇਣ ਹੈ, ਧੁੱਸੀ ਬੰਨ, ਧੁੱਸੀ ਕਹਿੰਦੇ ਨਾ, ਧੁੱਸੀ ਬੰਨ ਉਹਦੀ ਦੇਣ ਹੈ ਕਿ ਦਰਿਆ ਹਿੱਲਣ ਨਾ।
ਐਂ ਤੁਸੀਂ।
ਲੋਕਾਂ ਦੇ ਨਾ ਦਰਿਆਵਾਂ ਨੂੰ ਬੰਨ ਨਹੀਂ ਮਾਰ ਸਕਦੇ। ਇਹ ਪ੍ਰਤਾਪ ਸਿੰਘ ਕੈਰੋਂ ਵੀ ਉਦੋਂ ਆਂਦਾ ਹੁੰਦਾ ਸੀਗਾ, ਮੈਂ ਮਾਰ ਕੇ ਵਿਖਾਊਂਗਾ, ਲੈ ਮਾਰ ਕੇ ਬੰਦੇ ਵੀ ਮਾਰਤੇ ਵਿੱਚ ਹੀ। ਜਦੋਂ ਤੁਸੀਂ ਦਰਿਆ ਫਿਕਸ ਕਰਤੇ ਤੇ ਇਹਨਾਂ ਦੀ ਜ਼ਮੀਨ ਤਾਂ ਥੱਲਿਓਂ ਨਿਕਲਣੀ ਨਹੀਂ, ਤਾਂ ਫਿਕਸ ਹੋ ਗਈ, ਫਿਕਸ ਹੋ ਗਈ।
ਹੂੰ ਹੂੰ ਸਹੀ ਗੱਲ ਹੈ।
ਤੇ ਉਹ ਜ਼ਮੀਨ ਜਿਹਨਾਂ ਦੀ ਇਹ ਮਾਲਕੀ ਸੀ, ਉਹ ਆਂਦੇ ਹੁਣ ਅਸੀਂ ਕੀ ਕਰੀਏ? ਚਾਰ ਹਜ਼ਾਰ ਏਕੜ ਪਰਲੇ ਪਾਸੇ ਤੇ ਤਿੰਨ ਸੌ ਏਕੜ ਇੱਧਰਲੇ ਪਾਸੇ ਫਾਜ਼ਿਲਕਾ ਨੂੰ ਉਹਨਾਂ ਨੇ ਅਕਵਾਇਰ ਕਰ ਲਈ, ਬਾਕੀ ਥਾਵਾਂ ਤੇ ਦਰਿਆ ਮੁੱਕ ਗਿਆ।
ਬਾਕੀ ਥਾਵਾਂ ਤੇ ਵੀ ਤਾਂ ਦਰਿਆ ਹੀ ਹੈ।
ਉਹਦਾ ਬੰਦੋਬਸਤ ਕੀ ਹੈ? ਇਹ ਕਾਨੂੰਨ ਹੁੰਦਾ ਸੀ ਪਹਿਲਾਂ ਅੰਗਰੇਜ਼ਾਂ ਦਾ ਅਠਾਰਾਂ ਸੌ ਸਤਾਸੀ ਦਾ, ਲੈਂਡ ਐਂਡ ਰੈਵਨਿਊ ਐਕਟ ਸੀਗਾ ਉਹਨਾਂ ਦਾ ਅਠਾਰਾਂ ਸੌ ਸਤਾਸੀ, ਉਹਦੇ ਵਿੱਚ ਬੰਦੋਬਸਤ ਆਂਦੇ ਹੁੰਦੇ ਸੀ ਜਦੋਂ ਦਰਿਆ ਦੂਜੀ ਜਗ੍ਹਾ ਚਲਿਆ ਜਾਂਦਾ ਸੀ। ਕੀ ਹੁਣ ਇਹਨਾਂ ਦਾ ਬੰਦੋਬਸਤ ਹੋਇਆ ਕੋਈ ਪਿਛਲੇ ਸੱਤਰ ਸਾਲਾਂ 'ਚ? ਇਹਨਾਂ ਦੀ ਜ਼ਮੀਨ ਦਾ ਕੋਈ ਮੁਆਵਜ਼ਾ ਮਿਲਿਆ? ਕੋਈ ਅਕਵਾਇਰ ਕੀਤੀ ਗਈ ਆ? ਕੱਖ ਨਹੀਂ। ਕੌਣ ਕਰੂਗਾ? ਇਹ ਤਾਂ ਹਰ ਸਾਲ ਮਰਦੇ ਨੇ। ਇਹ ਵੱਡਾ ਸਕੇਲ ਹੋ ਗਿਆ। ਉਹ ਜਿਹੜੇ ਬਜ਼ੁਰਗ ਨੇ ਉੱਥੇ ਸਾਨੂੰ ਦੱਸਿਆ, ਕਿਉਂਕਿ ਉਹ ਧੁੱਸੀ ਬੰਨ ਦੇ ਅੰਦਰ ਹੈ ਔਰ ਉਹ ਅੱਠ ਨੌ ਕਿਲੋਮੀਟਰ ਦਾ ਏਰੀਆ ਸੀ ਪੂਰਾ, ਉਧਰਲੇ ਬੰਨ ਤੋਂ ਲੈ ਕੇ ਮਤਲਬ ਨੌ ਤੋਂ ਵੀ ਜ਼ਿਆਦਾ ਹੀ ਹੋ। ਕਿੰਨੀ ਜ਼ਮੀਨ ਹੋਊਗੀ? ਚੌਦਾਂ ਪਿੰਡ ਨਕਸ਼ੇ 'ਚ ਐਗਜ਼ਿਸਟ ਕਰਦੇ ਨੇ ਕਿ ਹੈਗੇ ਨੇ, ਉਹ ਦਰਿਆ 'ਚ ਗਏ।
ਚੌਦਾਂ ਪਿੰਡ ਖਤਮ ਹੋ ਗਏ ਬਿਲਕੁਲ।
ਹਾਂ ਵੀ ਖਤਮ ਹੋਣ ਵਾਲੀ ਗੱਲ ਹੈਗੀ।
ਇਹ ਪਿੰਡ ਵੀ ਅਸੀਂ ਦੇਖ ਰਹੇ ਹਾਂ ਜੀ, ਉਹੀ ਗੱਲ ਆ ਵੀ ਬਰਬਾਦ ਹੋ ਚੁੱਕਿਆ ਪੂਰੀ ਤਰ੍ਹਾਂ, ਇਹਨੂੰ ਵੀ ਖਤਮ ਹੋ ਗਿਆ।
ਇਹ ਦੋ ਤਿੰਨ ਵਾਰੀ ਦੋ ਤਿੰਨ ਵਾਰੀ ਐ ਹੋ ਗਿਆ, ਇਹ ਵੀ ਖਤਮ ਹੋ ਜਾਊਗਾ। હવે ਮੀਂਹ ਵੀ ਪੈ ਰਿਹਾ ਹਾਂ।
ਲਗਾਤਾਰ ਉਹੀ ਗੱਲ ਆ ਵੀ ਮੀਂਹ ਵੀ ਪੈ ਰਿਹਾ ਤੇ ਪਾਣੀ ਦੀ ਮਾਰ ਪਈ ਰਹੀ ਹੈ, ਪਾਣੀ ਚੱਲ ਹੀ ਰਿਹਾ, ਰੁਕਣ ਦਾ ਨਾਮ ਨਹੀਂ ਲੈ ਰਿਹਾ।
ਮੈਂ ਤੈਨੂੰ ਇੱਕ ਗੱਲ ਆਣਾ ਸ਼ੇਰਾ, ਜੇ ਮੀਂਹ ਨਾਲ ਬਰਬਾਦ ਹੋਏ ਹੁੰਦੇ ਤਾਂ ਬਾਕੀ ਪੰਜਾਬ ਵੀ ਟੋਟਲ ਬਰਬਾਦ ਹੋ ਗਿਆ ਹੁੰਦਾ।
ਹੂੰ
ਇੱਥੇ ਹੀ ਕਿਉਂ ਇੰਨਾ ਉੱਚਾ ਪਾਣੀ ਆ ਗਿਆ ਕਿ ਕੋਠੀਆਂ ਹੀ ਰੁੜ ਗਈਆਂ? ਮੇਰੇ ਪਿੰਡਾਂ ਵੱਲ ਵੀ ਪਾਣੀ ਹੋ ਰਿਹਾ ਹਜੇ, ਪਰ ਝੋਨੇ ਹਜੇ ਵੀ ਬਚੇ ਹੋਏ ਨੇ।
ਜੇ ਮੀਂਹ ਆਇਆ ਪੈਂਦਾ ਰਿਹਾ ਤਾਂ ਸ਼ਾਇਦ ਗੜਬੜ ਹੋ ਜੇ, ਪਰ ਇਹ ਤਾਂ ਪਹਿਲਾਂ ਹੀ ਬਰਬਾਦ ਹੋ ਗਏ। ਉਹ ਕਿਹਨੇ ਕੀਤੇ ਆ? ਦਰਿਆ ਨੇ। ਦਰਿਆ ਨੇ ਨਹੀਂ, ਬੰਨਾਂ ਨੇ, ਡੈਮਾਂ ਨੇ, ਜਿੱਥੋਂ ਪਾਣੀ ਇੱਕੇ ਦਮ ਛੱਡਿਆ ਗਿਆ, ਕਿਉਂਕਿ ਬਹੁਤ ਸਾਰੇ ਦਰਿਆ ਨੇ ਉਹ ਇੱਕ ਹੱਦ ਤੋਂ ਬਾਅਦ ਨਹੀਂ ਚੱਲਦੇ, ਬਰਬਾਦ ਹੋ ਜਾਂਦੇ ਆ।
ਤੇ ਜ਼ਿੰਮੇ ਜ਼ਿੰਮੇਵਾਰ ਤਾਂ ਕਿਤੇ ਨਾ ਕਿਤੇ ਭਾਜੀ ਹੋਰਾਂ ਨੇ ਜਿਹੜੀ ਗੱਲ ਕਹੀ ਹੈ ਕਿ ਅਸਲ ਦੇ ਵਿੱਚ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਸੀ ਇਹਨਾਂ ਲੋਕਾਂ ਨੂੰ ਸੰਭਾਲਣ ਦੀ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਸੀ ਇਹਨਾਂ ਲੋਕਾਂ ਦੇ ਲਈ ਪ੍ਰਬੰਧ ਕਰਨ ਦੀ, ਉਹਨਾਂ ਨੇ ਪ੍ਰਬੰਧ ਕਰਨ ਦੀ ਬਜਾਏ ਸਗੋਂ ਜਿਹੜਾ ਡੈਮਾਂ ਦੇ ਵਿੱਚ ਪਾਣੀ ਵਧਾਇਆ ਗਿਆ, ਬੇਤਰਤੀਬੀ ਦੇ ਨਾਲ ਵਧਾਇਆ ਗਿਆ।
ਅੱਜ ਉੱਥੇ ਆ ਜੀ, ਕੋਈ ਨਹੀਂ।
ਉਸ ਤੋਂ ਬਾਅਦ ਇਹਨਾਂ ਦੇ ਕੋਲੇ ਜਵਾਬਦੇਹੀ ਕੋਈ ਨਹੀਂ ਕਿ ਇਹਨਾਂ ਲੋਕਾਂ ਦੀ ਜੋ ਹਾਲਾਤ ਬਣੇ ਨੇ ਉਸ ਦਾ ਅਸਲ 'ਚ ਜ਼ਿੰਮੇਵਾਰ ਕੌਣ ਹੈ। ਜੇਕਰ ਸਰਕਾਰਾਂ ਦੇ ਕੋਲੋਂ ਜਵਾਬ ਮੰਗਿਆ ਜਾਂਦਾ ਤਾਂ ਉਹਨਾਂ ਦੇ ਕੋਲੇ ਜਵਾਬ ਕੋਈ ਨਹੀਂ। ਪਰ ਹੁਣ ਸਮਾਜ ਸੇਵੀ ਸੰਸਥਾਵਾਂ ਨੇ ਜਿਨ੍ਹਾਂ ਨੇ ਇਹਨਾਂ ਲੋਕਾਂ ਦੀਆਂ ਬਾਹਾਂ ਫੜੀਆਂ ਨੇ, ਜਿਹੜੇ ਇਹਨਾਂ ਲੋਕਾਂ ਦੀ ਮਾੜੀ ਮੋਟੀ ਸਾਰ ਲੈਣ ਆਏ ਨੇ। ਜਿਵੇਂ ਭਾਜੀ ਹੋਰਾਂ ਨੇ ਦੱਸਿਆ ਕਿ ਇੱਥੇ ਸਰਕਾਰ ਦਾ ਸਾਨੂੰ ਵੀ ਰਸਤੇ ਦੇ ਵਿੱਚ ਕੋਈ ਕੈਂਪ ਨਹੀਂ ਮਿਲਿਆ, ਕੋਈ ਇਸ ਤਰ੍ਹਾਂ ਦੀ ਕੋਈ ਇਹਨਾਂ ਦੀ ਮੈਡੀਕਲ ਸੁਵਿਧਾ ਨਹੀਂ ਮਿਲੀ ਕਿ ਜਿਹੜੀ ਇਹਨਾਂ ਲੋਕਾਂ ਦੇ ਘਰਾਂ ਤੱਕ ਪਹੁੰਚਦੀ ਹੋਵੇ। ਛੋਟੇ ਛੋਟੇ ਮੈਡੀਕਲ ਕੈਂਪ ਲੱਗੇ ਹੋਏ ਨੇ, ਉਹ ਪਤਾ ਨਹੀਂ ਕਿਸੇ ਸੰਸਥਾ ਵੱਲੋਂ ਨੇ ਜਾਂ ਸੱਚੀ ਸਰਕਾਰ ਵੱਲੋਂ ਭੇਜੇ ਗਏ ਨੇ। ਪਰ ਕਿਤੇ ਨਾ ਕਿਤੇ ਵੱਡੇ ਲੈਵਲ ਤੇ ਜਿਸ ਤਰ੍ਹਾਂ ਸਮਾਜ ਸੇਵੀ ਸੰਸਥਾਵਾਂ ਇਹਨਾਂ ਲੋਕਾਂ ਦੀ ਮਦਦ ਕਰ ਰਹੀਆਂ ਨੇ, ਉਸ ਦੇ ਮੂਹਰੇ ਸਰਕਾਰ ਬਿਲਕੁਲ ਫੇਲੀਅਰ ਨਜ਼ਰ ਆ ਰਹੀ ਹੈ। ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਕਿ ਇੱਥੇ ਤੁਹਾਨੂੰ ਗਲਤੀ ਸਰਕਾਰ ਦੀ ਲੱਗਦੀ ਹੈ ਕਿ ਨਹੀਂ। ਜੁੜੇ ਰਹੋ Awaaz Panjab Tv ਦੇ ਨਾਲ। ਸਤਿ ਸ਼੍ਰੀ ਅਕਾਲ।